ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਹੁਸ਼ਿਆਰਪੁਰ ਦੇ ਨਾਲ ਟਾਂਡੇ ਦੇ ਵਿੱਚ ਇੱਕ ਪਿੰਡ ਪੈਂਦਾ ਆ ਜਾਜਾ, ਉੱਥੋਂ ਦੀ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ 28 ਫਰਵਰੀ 2021 ਨੂੰ। ਇਸ ਪਿੰਡ 'ਚ ਇੱਕ ਰਿਟਾਇਰ ਸੂਬੇਦਾਰ ਸਰਦਾਰ ਮਨਜੀਤ ਸਿੰਘ ਸੀਗੇ, ਜਿਹੜੇ ਉਹ ਆਪਣੀ ਵਾਈਫ ਦੇ ਨਾਲ ਰਹਿੰਦੇ ਆ। ਉਹਨਾਂ ਦੀ ਵਾਈਫ ਦਾ ਨਾਮ ਸੀਗਾ ਗੁਰਮੀਤ ਕੌਰ। ਇਹਨਾਂ ਦਾ ਇੱਕ ਬੇਟਾ ਸੀਗਾ ਜਿਹਦੀ ਉਮਰ ਹੁਣ ਵਿਆਹ ਦੇ ਲਾਇਕ ਹੋ ਗਈ ਸੀ। ਹੁਣ ਉਹਦਾ ਰਿਸ਼ਤਾ ਹੋ ਜਾਂਦਾ ਆ ਅਤੇ ਹੁਣ ਜਿਹੜਾ ਆ ਘਰ 'ਚ ਇੱਕ ਨਵੇਂ ਮੈਂਬਰ ਦੀ ਐਂਟਰੀ ਹੁੰਦੀ ਹੈ, ਜਿਹਦਾ ਨਾਮ ਹੁੰਦਾ ਆ ਮਨਦੀਪ ਕੌਰ, ਉਹਨਾਂ ਦੀ ਨੂੰਹ। ਉਹਦੀ ਐਂਟਰੀ ਹੁੰਦੀ ਹੈ, ਘਰ 'ਚ ਬਹੁਤ ਹੀ ਖੁਸ਼ਨੁਮਾ ਮਾਹੌਲ ਹੁੰਦਾ ਆ। ਪਰ ਹੌਲੀ ਹੌਲੀ ਜਿੱਦਾਂ ਸਮਾਂ ਬੀਤਦਾ ਆ, ਘਰ ਦੀ ਜਿਹੜੀ ਨੂੰਹ ਹੁੰਦੀ ਹੈ, ਉਹਦੇ ਜਿਹੜੇ ਰਿਸ਼ਤੇ ਹੈ ਉਹ ਆਪਣੇ ਹਸਬੈਂਡ ਰਵਿੰਦਰ ਦੇ ਨਾਲ ਤਾਂ ਠੀਕ ਹੁੰਦੇ ਆ, ਪਰ ਕਿਤੇ ਨਾ ਕਿਤੇ ਆਪਣੀ ਸੱਸ ਸਹੁਰੇ ਦੇ ਨਾਲ ਉਹਦੀ ਨਹੀਂ ਬਣਦੀ ਅਤੇ ਇਹ ਮਨਮੁਟਾਵ ਹੌਲੀ ਹੌਲੀ ਵੱਧਦਾ ਜਾਂਦਾ ਆ। ਅਤੇ ਹੁਣ ਕਿਤੇ ਨਾ ਕਿਤੇ ਆਪਣੇ ਇਹਨਾਂ ਗੱਲਾਂ ਕਰਕੇ, ਕਿਉਂਕਿ ਉਹ ਆਪਣੇ ਸੱਸ ਸਹੁਰੇ ਦੇ ਨਾਲ ਉਹਦਾ ਰਿਸ਼ਤਾ ਵਧੀਆ ਨਹੀਂ ਸੀ, ਤਾਂ ਹੁਣ ਉਹਨਾਂ ਦਾ ਹਸਬੈਂਡ ਵਾਈਫ ਦਾ ਵੀ ਆਪਸ 'ਚ ਜਿਹੜਾ ਉਹ ਕਲੇਸ਼ ਰਹਿਣਾ ਜਿਹੜਾ ਸ਼ੁਰੂ ਹੋ ਜਾਂਦਾ ਆ। ਅਤੇ ਹੌਲੀ ਹੌਲੀ ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਤਾਂ ਇੱਕ ਦਿਨ ਕੀ ਹੁੰਦਾ, ਰਵਿੰਦਰ ਘਰੋਂ ਕਿਤੇ ਬਾਹਰ ਜਾਂਦਾ ਆ, ਕੋਈ ਕੰਮ ਪੈ ਜਾਂਦਾ ਉਹਨੂੰ, ਉੱਥੇ ਜਾਂਦਾ ਆ ਅਤੇ ਉਹ ਘਰੋਂ 11 ਕੁ ਵਜੇ ਲਗਭਗ ਨਿਕਲਦਾ ਆ। 11 ਵਜੇ ਨਿਕਲਦਾ ਆ ਅਤੇ ਹੁਣ ਜਿਹੜੀ ਘਰ ਦੀ ਸਾਰੇ ਮੈਂਬਰ ਸੀਗੇ, ਉਹਨਾਂ ਨੂੰ ਪਤਾ ਸੀਗਾ ਕਿ ਉਹ ਘਰ ਕਹਿ ਕੇ ਵੀ ਗਿਆ ਸੀ ਕਿ ਅੱਜ ਥੋੜ੍ਹਾ ਨਾ ਘਰ ਆਉਣ 'ਚ ਲੇਟ ਹੋ ਜਾਏਗਾ। ਤਾਂ ਉਹ ਸਾਰੇ ਘਰ ਦੇ ਕਹਿੰਦੇ ਆ ਕਿ ਠੀਕ ਆ। ਹੁਣ ਉਹ ਚਲਾ ਜਾਂਦਾ ਆ ਅਤੇ ਹੁਣ ਲਗਭਗ ਰਾਤ ਨੂੰ ਜਦੋਂ ਉਹ ਵਾਪਸ ਆਉਂਦਾ ਆ, ਉਹ ਰਾਤ ਦੇ 10 ਕੁ ਵਜੇ ਜਦੋਂ ਵਾਪਸ ਆਉਂਦਾ ਆ ਅਤੇ ਘਰ ਦਾ ਗੇਟ ਆ ਜਿਹੜਾ ਉਹ ਖੜਕਾਉਂਦਾ ਆ, ਪਰ ਗੇਟ ਕੋਈ ਨਹੀਂ ਖੋਲ੍ਹਦਾ। ਉਹ ਧੱਕਾ ਮਾਰ ਕੇ ਗੇਟ ਨੂੰ ਅਤੇ ਉਹ ਐਂਟਰ ਹੋ ਜਾਂਦਾ ਹੈ ਅੰਦਰ। ਘਰ ਦੇ ਅੰਦਰ ਐਂਟਰ ਹੁੰਦਾ ਆ ਤਾਂ ਅੱਗੋਂ ਦਰਵਾਜ਼ਾ ਫਿਰ ਨਹੀਂ ਕੋਈ ਖੋਲ੍ਹਦਾ ਘਰ ਦਾ। ਤਾਂ ਫਿਰ ਉਹ ਦਰਵਾਜ਼ਾ ਜਦੋਂ ਜ਼ੋਰ ਦੇ ਨਾਲ ਧੱਕਾ ਮਾਰਦਾ ਆ ਤਾਂ ਦਰਵਾਜ਼ਾ ਖੁੱਲ੍ਹ ਜਾਂਦਾ। ਉਹ ਵੇਖਦਾ ਆ ਕਿ ਉਹਦੀ ਵਾਈਫ ਨੂੰ ਕਿਸੇ ਨੇ ਰੱਸੀ ਦੇ ਨਾਲ ਬੰਨ੍ਹਿਆ ਹੁੰਦਾ ਆ ਅਤੇ ਉਹ ਰੋ ਰਹੀ ਹੁੰਦੀ ਹੈ। ਅਤੇ ਹੁਣ ਜਿਹੜਾ ਰਵਿੰਦਰ ਆ ਉਹਨੂੰ ਜਾ ਕੇ ਖੋਲ੍ਹਦਾ ਆ, ਉਹਨੂੰ ਪੁੱਛਦਾ ਆ ਕਿ ਕੀ ਹੋਇਆ। ਉਹ ਕੁਛ ਨਹੀਂ ਬੋਲਦੀ, ਬਸ ਰੋਈ ਜਾਂਦੀ ਆ। ਅਤੇ ਰਵਿੰਦਰ ਪੁੱਛਦਾ ਆ ਕਿ ਜਿਹੜੇ ਆ ਮੇਰੇ ਮਾਂ ਪਿਓ ਕਿੱਥੇ ਆ? ਤਾਂ ਉਹ ਕਹਿੰਦੀ ਹੈ ਕਿ ਮੈਨੂੰ ਨਹੀਂ ਪਤਾ, ਘਰ 'ਚ ਕੁਝ ਚੋਰ ਆਏ ਸੀਗੇ, ਉਹਨਾਂ ਨੇ ਮੈਨੂੰ ਇਸ ਕਮਰੇ 'ਚ ਬੰਦ ਕਰਤਾ, ਮੇਰੇ ਹੱਥ ਬੰਨ੍ਹ ਤੇ, ਮੈਨੂੰ ਨਹੀਂ ਪਤਾ ਦੂਜੇ ਕਮਰੇ 'ਚ ਕੀ ਹੋਇਆ ਕੀ ਨਹੀਂ। ਹੁਣ ਰਵਿੰਦਰ ਆ ਜਿਹੜਾ ਉਹਨੂੰ ਕੁਛ ਨਹੀਂ ਸਮਝ 'ਚ ਆਉਂਦਾ ਕਿ ਉਹ ਕੀ ਕਰੇ। ਉਹ ਭੱਜ ਕੇ ਜਦੋਂ ਆਪਣੇ ਮਾਂ ਪਿਓ ਨੂੰ ਵੇਖਣ ਲਈ ਜਾਂਦਾ ਆ ਦੂਜੇ ਕਮਰੇ 'ਚ, ਅਤੇ ਉੱਥੇ ਉਹਨਾਂ ਦੀਆਂ ਜਿਹੜੀਆਂ ਬੋਡੀਜ਼ ਹੁੰਦੀਆਂ ਉਹ ਸੜ ਚੁੱਕੀਆਂ ਹੁੰਦੀਆਂ ਆ ਅੱਧੇ ਤੋਂ ਜ਼ਿਆਦਾ ਤਾਂ।
ਤਾਂ ਹੁਣ ਉਹਨਾਂ ਦੀ ਲਾਸ਼ ਨੂੰ ਵੇਖ ਕੇ ਉਹ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦਾ ਆ, ਉਹ ਚੀਕਦਾ ਆ, ਕਿਉਂਕਿ ਕਿਸੇ ਲਈ ਵੀ ਆਪਣੇ ਪੇਰੈਂਟਸ ਨੂੰ ਐਵੇਂ ਜਲਦੇ ਹੋਏ ਵੇਖਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਤਾਂ ਉਹਨੇ ਜਦੋਂ ਵੇਖਿਆ ਤਾਂ ਉਹ ਬਹੁਤ ਹੀ ਉੱਚੀ ਉੱਚੀ ਰੋ ਰਿਹਾ ਸੀਗਾ। ਉਹਦਾ ਰੋਣ ਦੀ ਆਵਾਜ਼, ਚਿੱਲਾਉਣ ਦੀ ਆਵਾਜ਼ ਸੁਣ ਕੇ ਜਿਹੜੇ ਉਹਨਾਂ ਦੇ ਜਿਹੜੇ ਆਂਢੀ ਗੁਆਂਢੀ ਹੁੰਦੇ ਹੈ, ਸਾਰੇ ਉਹਨਾਂ ਦੇ ਘਰ ਆ ਜਾਂਦੇ ਹੈ। ਉਹ ਆਣ ਕੇ ਜਦੋਂ ਵੇਖਦੇ ਹੈ ਤਾਂ ਸਾਰੇ ਵੇਖ ਕੇ ਹੈਰਾਨ ਸੀਗੇ ਕਿ ਦਿਨ ਤੱਕ ਤਾਂ ਸਭ ਕੁਝ ਠੀਕ ਠਾਕ ਸੀ, ਕਿਉਂਕਿ ਉਹਨਾਂ ਨੂੰ ਵੀ ਨਹੀਂ ਸੀ ਪਤਾ ਕਿ ਇੱਥੇ ਹੋਇਆ ਕੀ ਹੈ। ਤਾਂ ਹੁਣ ਜਦੋਂ ਇਹ ਸਭ ਕੁਝ ਹੋ ਰਿਹਾ ਸੀ ਤਾਂ ਉਹਨਾਂ 'ਚੋਂ ਹੀ ਕਿਸੇ ਬੰਦੇ ਨੇ ਹੈ ਜਿਹੜਾ ਫੋਨ ਕੀਤਾ ਪੁਲਿਸ ਨੂੰ। ਪੁਲਿਸ ਮੌਕੇ 'ਤੇ ਪਹੁੰਚਦੀ ਹੈ ਅਤੇ ਉੱਥੇ ਪੁੱਛਤਾਛ ਕਰਦੀ ਹੈ। ਅਤੇ ਹੁਣ ਜਿਹੜਾ ਰਵਿੰਦਰ ਸੀਗਾ ਉਹ ਬਿਆਨ ਦੇਣ ਦੇ ਹਾਲਾਤਾਂ ਵਿੱਚ ਨਹੀਂ ਸੀ। ਤਾਂ ਹੁਣ ਜਿਹੜੀ ਪੁਲਿਸ ਆ ਉਸ ਟਾਈਮ ਸਭ ਕੁਛ ਵੇਖਦੀ ਹੈ ਅਤੇ ਫਿਰ ਹੌਲੀ ਹੌਲੀ ਥੋੜ੍ਹਾ ਟਾਈਮ ਪੈਣ ਤੋਂ ਬਾਅਦ, ਜਿੱਦਾਂ ਕੁਛ ਘੰਟੇ ਨਿਕਲ ਜਾਂਦੇ ਆ, ਤਾਂ ਫਿਰ ਪੁੱਛਤਾਛ ਕਰਦੀ ਹੈ। ਹੁਣ ਉਹਨਾਂ ਦੀ ਨੂੰਹ ਤਾਂ ਕੁਛ ਬੋਲ ਨਹੀਂ ਸੀ ਰਹੀ, ਉਹ ਤਾਂ ਇੱਕ ਸਦਮੇ ਵਿੱਚ ਲੱਗ ਰਹੀ ਸੀ ਸਾਰਿਆਂ ਨੂੰ। ਤਾਂ ਹੁਣ ਇੱਥੇ ਜਿਹੜਾ ਰਵਿੰਦਰ ਆ ਉਹ ਚੌਂਕਾਉਣ ਵਾਲਾ ਜਿਹੜਾ ਬਿਆਨ ਦਿੰਦਾ ਆ ਸਾਰਾ ਪੁਲਿਸ ਨੂੰ। ਉਹ ਕਹਿੰਦਾ ਆ ਕਿ ਹੋਏ ਨਾ ਹੋਏ ਇਹ ਸਭ ਕੁਛ ਮੇਰੀ ਹੈ ਜਿਹੜੀ ਵਾਈਫ ਆ ਉਹਨੇ ਕੀਤਾ ਆ, ਮੈਨੂੰ ਉਹਦੇ 'ਤੇ ਹੀ ਸ਼ੱਕ ਆ। ਤਾਂ ਹੁਣ ਪੁਲਿਸ ਵਾਲੇ ਪੁੱਛਦੇ ਆ ਕਿ ਤੂੰ ਇੱਦਾਂ ਕਿੱਦਾਂ ਕਹਿ ਸਕਦਾ? ਉਹ ਕਹਿੰਦਾ ਕਿ ਇਹਦਾ ਹੀ ਮੇਰੇ ਮਾਂ ਪਿਓ ਦੇ ਨਾਲ ਝਗੜਾ ਰਹਿੰਦਾ ਸੀਗਾ, ਮੇਰੇ ਮਾਂ ਪਿਓ ਨੂੰ ਬਿਲਕੁਲ ਪਸੰਦ ਨਹੀਂ ਸੀ ਕਰਦੀ, ਸਭ ਕੁਛ ਇਹਨੇ ਹੀ ਕੀਤਾ ਹੈ, ਇਹਨੂੰ ਪੁੱਛੋ। ਤਾਂ ਹੁਣ ਜਿਹੜੀ ਪੁਲਿਸ ਆ ਉਹ ਜਿਹੜੀ ਮਨਦੀਪ ਆ ਉਹਨੂੰ ਅਰੈਸਟ ਕਰਦੀ ਹੈ, ਥਾਣੇ ਲੈ ਕੇ ਜਾਂਦੀ ਹੈ ਅਤੇ ਉਹ ਤੋਂ ਪੁੱਛਤਾਛ ਹੈ ਜਿਹੜੀ ਸ਼ੁਰੂ ਕਰਦੀ ਹੈ। ਪਹਿਲਾਂ ਤਾਂ ਉਹ ਸਾਫ਼ ਇਸ ਗੱਲ ਤੋਂ ਇਨਕਾਰ ਕਰ ਦਿੰਦੀ ਹੈ ਕਿ ਮੈਂ ਕੁਛ ਨਹੀਂ ਕੀਤਾ, ਪਰ ਜਿੱਦਾਂ ਹੀ ਪੁਲਿਸ ਹੈ ਜਿਹੜੀ ਉਹ ਸਖਤੀ ਨਾਲ ਜਦੋਂ ਉਹ ਤੋਂ ਪੁੱਛਤਾਛ ਕਰਦੀ ਹੈ ਤਾਂ ਉਹ ਸਭ ਕੁਛ ਮੰਨ ਜਾਂਦੀ ਹੈ। ਉਹ ਕਹਿੰਦੀ ਹੈ ਕਿ ਹਾਂ, ਇਹ ਜਿਹੜੇ ਕਤਲ ਆ ਉਹ ਮੈਂ ਕੀਤੇ ਹੈ। ਤਾਂ ਹੁਣ ਜਿਹੜੀ ਪੁਲਿਸ ਸੀਗੀ ਉਹ ਉਸ ਤੋਂ ਕਾਰਨ ਪੁੱਛਦੀ ਹੈ ਕਿ ਤੂੰ ਇਹ ਸਭ ਕੁਛ ਕਿਉਂ ਕੀਤਾ? ਤਾਂ ਫਿਰ ਹੁਣ ਉਹ ਸਾਰਾ ਕੁਛ ਹੈ ਜਿਹੜਾ ਉਹ ਡਿਟੇਲ ਦੇ ਵਿੱਚ ਦੱਸਦੀ ਹੈ ਕਿ ਮੈਂ ਇਹ ਸਭ ਕੁਛ ਕਿਉਂ ਕੀਤਾ। ਉਹ ਦੱਸਦੀ ਹੈ ਕਿ ਮੇਰੇ ਇਸ ਪਿੰਡ ਦਾ ਜਿਹੜਾ ਇੱਕ ਗ੍ਰੰਥੀ ਸਿੰਘ ਸੀਗਾ ਜਿਹਦਾ ਨਾਮ ਸੀਗਾ ਜਸਮੀਤ, ਉਹਦੇ ਨਾਲ ਮੇਰੇ ਨਜਾਇਜ਼ ਰਿਸ਼ਤੇ ਸੀਗੇ, ਜੋ ਕਿ ਇਹਨਾਂ ਨੂੰ ਪਤਾ ਚੱਲ ਗਿਆ ਸੀਗਾ ਮੇਰੇ ਸੱਸ ਸਹੁਰੇ ਨੂੰ, ਕਿਉਂਕਿ ਸੱਸ ਸਹੁਰੇ ਨੂੰ ਪਤਾ ਪਿੰਡ 'ਚੋਂ ਚੱਲ ਗਿਆ। ਜਿੱਦਾਂ ਹੁਣ ਪਿੰਡ ਦੇ ਵਿੱਚ ਕਿਸੇ ਤੋਂ ਸੁਣਿਆ, ਕਿਸੇ ਨੇ ਉਹਨਾਂ ਨੂੰ ਆਣ ਕੇ ਦੱਸਿਆ ਹੋਣਾ ਹੈ ਕਿ ਇਹ ਇੱਦਾਂ ਅਸੀਂ ਤੁਹਾਡੀ ਨੂੰਹ ਨੂੰ ਵੇਖਿਆ ਕਿ ਉਹ ਉਹਦੇ ਨਾਲ ਇਹਦੇ ਨਾਲ ਕੁਛ ਹੈ, ਇਹਦੇ ਰਿਸ਼ਤੇ ਕੁਛ ਇੱਦਾਂ ਦੇ। ਤਾਂ ਹੁਣ ਸੱਸ ਸਹੁਰਾ ਸੀਗੇ ਜਿਹੜੇ ਉਹਨੂੰ ਮਨ੍ਹਾ ਕਰਦੇ ਸੀਗੇ ਕਿ ਤੂੰ ਇਹ ਸਭ ਕੁਛ ਬੰਦ ਕਰ ਦੇ, ਨਹੀਂ ਤਾਂ ਤੇਰੇ ਲਈ ਸਹੀ ਨਹੀਂ ਹੋਏਗਾ। ਅਤੇ ਹੁਣ ਉਹ ਜਿਹੜੀ ਨੂੰਹ ਸੀਗੀ ਉਹਨੂੰ ਬਹੁਤ ਗੁੱਸਾ ਆਉਂਦਾ ਆ, ਉਹਨੂੰ ਚਿੜ ਮੱਚਦੀ ਸੀਗੀ ਕਿ ਇਹ ਮੈਨੂੰ ਕਿਉਂ ਮਨ੍ਹਾ ਕਰਦੇ ਆ ਇਹ ਸਭ ਕੁਛ ਕਰਨ ਤੋਂ, ਕਿਉਂਕਿ ਇਹ ਸਭ ਕੁਛ ਉਹ ਬੰਦ ਨਹੀਂ ਸੀ ਕਰਨਾ ਚਾਹੁੰਦੀ। ਜਿਹੜਾ ਉਹ ਗ੍ਰੰਥੀ ਸਿੰਘ ਸੀਗਾ ਉਹ ਪਹਿਲਾਂ ਉਸ ਕੁੜੀ ਦੇ ਪਿੰਡ 'ਚ ਵੀ ਸੀਗਾ, ਇਹਦੇ ਰਿਸ਼ਤੇ ਪੁਰਾਣੇ ਸੀਗੇ ਉਹਦੇ ਨਾਲ।
ਤਾਂ ਹੁਣ ਉਹ ਇਹ ਸਭ ਕੁਝ ਬੰਦ ਨਹੀਂ ਕਰਦੀ। ਅਤੇ ਹੁਣ ਉਹ ਕੀ ਕਰਦੀ ਆ, ਉਸੇ ਪਿੰਡ ਦਾ ਜਿਹੜਾ ਗ੍ਰੰਥੀ ਸਿੰਘ ਆ ਉਹਦੇ ਨਾਲ ਮਿਲ ਕੇ ਅਤੇ ਪਲੈਨ ਬਣਾਉਂਦੇ ਆ ਇਹਨਾਂ ਨੂੰ ਖਤਮ ਕਰਨ ਦਾ। ਅਤੇ ਹੁਣ ਉਸ ਦਿਨ ਜਿੱਦਣ ਜਿਹੜਾ ਰਵਿੰਦਰ ਸੀਗਾ ਟਾਈਮ ਨਾਲ ਘਰੋਂ ਨਿਕਲ ਜਾਂਦਾ ਆ, ਤਾਂ ਉਸੇ ਦਿਨ ਹੀ ਇਹ ਜਿਹੜੀ ਹੁੰਦੀ ਆ ਮਨਦੀਪ ਕੌਰ, ਉਹਨੂੰ ਗ੍ਰੰਥੀ ਸਿੰਘ ਨੂੰ ਫੋਨ ਕਰਦੀ ਹੈ, WhatsApp ਕਾਲ ਕਰਦੀ ਆ ਉਹਨੂੰ ਅਤੇ ਉਹਨੂੰ ਮਿਲਣ ਲਈ ਬੁਲਾਉਂਦੀ ਹੈ ਘਰ। ਅਤੇ ਉਹ ਜਦੋਂ ਘਰ ਆਉਂਦਾ ਆ ਤਾਂ ਸਾਰੀ ਇਹਨਾਂ ਨੇ ਪਲੈਨਿੰਗ ਕੀਤੀ ਹੋਈ ਸੀ ਪਹਿਲਾਂ ਹੀ ਫੋਨ 'ਤੇ, ਅਤੇ ਹੁਣ ਉਹਨੂੰ ਆਪਣੇ ਘਰ 'ਚ ਚੋਰੀ ਬੁਲਾ ਕੇ ਉੱਪਰ ਇਹਨਾਂ ਦੇ ਰੂਮ ਸੀਗਾ ਉਹਦੇ ਵਿੱਚ ਛੁਪਾ ਦਿੰਦੀ ਹੈ ਦਿਨ ਦੇ ਟਾਈਮ। ਅਤੇ ਹੁਣ ਕੀ ਹੁੰਦਾ ਆ, ਇਹਦਾ ਸਹੁਰਾ ਵੀ ਉਸ ਟਾਈਮ ਕਿਤੇ ਬਾਹਰ ਗਿਆ ਹੋਇਆ ਸੀ ਜਦੋਂ ਇਹਨੂੰ ਅੰਦਰ ਘਰੇ ਬੁਲਾਉਂਦੀ ਹੈ। ਤਾਂ ਹੁਣ ਜਦੋਂ ਉਹਦਾ ਸਹੁਰਾ ਆ ਜਾਂਦਾ ਆ ਘਰ, ਤਾਂ ਰੋਟੀ ਖਾ ਕੇ ਸਾਰੇ ਬੈਠੇ ਹੋਏ ਸੀਗੇ, ਤਾਂ ਹੁਣ ਕੀ ਕਰਦੀ ਹੈ, ਉਹਨੂੰ ਬੁਲਾਉਂਦੀ ਹੈ ਨੀਚੇ ਅਤੇ ਫਿਰ ਇਹ ਦੋਨੋਂ ਜਣੇ ਚਾਕੂ ਲੈ ਕੇ ਉਹਨਾਂ ਨੂੰ ਖਤਮ ਕਰ ਦਿੰਦੇ ਹੈ। ਇਹ ਦੁਪਹਿਰ 4 ਵਜੇ ਦੀ ਘਟਨਾ ਆ ਜਿਹੜੀ ਉਹ ਦੱਸਦੀ ਹੈ ਕਿ ਇਹ ਸਭ ਕੁਝ 4 ਵਜੇ ਹੋਇਆ। ਉਹਦੇ ਦੱਸਣ ਮੁਤਾਬਿਕ ਜੋ ਪਹਿਲਾਂ ਉਹਨੇ ਬਿਆਨ ਦਿੱਤਾ ਸੀਗਾ, ਉਹ ਕਿਹਾ ਸੀਗਾ ਕਿ 4 ਵਜੇ ਕੁਛ ਜਿਹੜੇ ਲੋਕ ਆ ਘਰ 'ਚ ਐਂਟਰ ਹੋਏ, ਉਹਨਾਂ ਨੇ ਮੈਨੂੰ ਇਹਦਾ ਜ਼ਬਰਦਸਤੀ ਬੰਨ੍ਹਤਾ, ਪਰ ਉਹ ਸਭ ਝੂਠ ਸੀਗਾ। ਅਤੇ ਇਹਨੇ ਉਹਦੇ ਨਾਲ ਗ੍ਰੰਥੀ ਸਿੰਘ ਦੇ ਨਾਲ ਮਿਲ ਕੇ, ਜਸਮੀਤ ਦੇ ਨਾਲ ਇਸ ਘਟਨਾ ਨੂੰ ਇੱਦਾਂ ਅੰਜਾਮ ਦਿੱਤਾ। ਅਤੇ ਫਿਰ ਸੋਚਿਆ ਕਿ ਹੁਣ ਅਗਰ ਮਾਰ ਦਿੱਤਾ ਆ ਤਾਂ ਇਹ ਪੁਲਿਸ ਦੇ ਹੱਥ ਕੁਛ ਲੱਗ ਨਾ ਜਾਏ, ਤਾਂ ਫਿਰ ਇਹ ਸੋਚਦੇ ਆ ਕਿ ਹੁਣ ਕੀ ਕੀਤਾ ਜਾਏ, ਅਤੇ ਫਿਰ ਉਹ ਉਹਨਾਂ ਨੂੰ ਸਾੜ ਦਿੰਦੇ ਆ। ਤਾਂ ਇਹ ਬਹੁਤ ਹੀ ਦੁਖਦਾਈ ਘਟਨਾ ਸੀਗੀ, ਕਿਉਂਕਿ ਪਹਿਲੀ ਵਾਰੀ ਇਹ ਸਭ ਕੁਝ ਸਾਰਿਆਂ ਨੇ ਵੇਖਿਆ ਸੀਗਾ ਕਿ ਐਦਾਂ ਵੀ ਕੋਈ ਕਿਸੇ ਦੇ ਨਾਲ ਕਰ ਸਕਦਾ ਆ ਇੰਨਾ ਬੁਰਾ। ਔਰ ਤੁਸੀਂ ਇਹ ਵੇਖੋ ਕਿ ਉਸ ਕੁੜੀ ਨੇ ਪਿੰਡ ਦਾ ਗ੍ਰੰਥੀ ਹੈ ਉਹਦੇ ਨਾਲ ਮਿਲ ਕੇ ਉਹਨਾਂ ਨੂੰ ਕਮਰੇ ਵਿੱਚ ਹੀ ਜਲਾ ਦਿੱਤਾ। ਸੋਚੋ ਕਿੰਨਾ ਦਰਦਨਾਕ ਰਿਹਾ ਹੋਏਗਾ ਉਹਨਾਂ ਲਈ ਇਹ ਸਭ ਕੁਝ। ਖਤਮ ਤਾਂ ਉਹਨਾਂ ਨੂੰ ਪਹਿਲਾਂ ਕਰ ਹੀ ਚੁੱਕੀ ਸੀ, ਤਾਂ ਫਿਰ ਜਲਾਉਣ ਦੀ ਕੀ ਜ਼ਰੂਰਤ ਸੀਗੀ, ਸਿਰਫ ਸਬੂਤ ਮਿਟਾਉਣ ਲਈ ਤਾਂ ਕਿ ਪੁਲਿਸ ਦੇ ਹੱਥ ਕੁਛ ਨਾ ਲੱਗੇ। ਪਰ ਜਿਹੜਾ ਰਵਿੰਦਰ ਹੈ ਉਹ ਟਾਈਮ ਨਾਲ ਆ ਗਿਆ, ਤਾਂ ਉਹਨੇ ਵੇਖ ਲਿਆ ਸਭ ਕੁਛ। ਰਵਿੰਦਰ ਦਾ ਹੁਣ ਪਤਨੀ ਵਰਗੇ ਪਾਕ ਰਿਸ਼ਤੇ ਤੋਂ ਉਹਦਾ ਵਿਸ਼ਵਾਸ ਹੀ ਉੱਠ ਗਿਆ। ਉਹਦੇ ਲਈ ਇਹ ਰਿਸ਼ਤਾ ਜਿਹੜਾ ਸੀਗਾ ਬਹੁਤ ਬੁਰਾ ਉਹਦਾ ਐਕਸਪੀਰੀਅੰਸ ਰਿਹਾ ਕਿ ਇਸ ਰਿਸ਼ਤੇ ਨੇ ਉਹਦਾ ਸਭ ਕੁਝ ਖਤਮ ਕਰਕੇ ਰੱਖਤਾ, ਉਹਦੇ ਤੋਂ ਉਹਦਾ ਪੁੱਤ ਵਾਲਾ ਹੱਕ ਵੀ ਖੋਹ ਲਿਆ ਉਹਨੇ। ਤਾਂ ਐਦਾਂ ਦੀ ਕਲਯੁਗੀ ਔਰਤ ਸੀਗੀ ਉਹ, ਜਿਹਨੇ ਇੱਕ ਪੁੱਤ ਤੋਂ ਉਹਦਾ ਹੱਕ ਹੀ ਖੋਹ ਲਿਆ।
ਕਿਉਂਕਿ ਆਖਰੀ ਟਾਈਮ 'ਚ ਹਰ ਇੱਕ ਮਾਂ ਪਿਓ ਦੀ ਖੁਆਇਸ਼ ਹੁੰਦੀ ਹੈ ਕਿ ਉਹਨਾਂ ਦੀ ਚਿਤਾ ਨੂੰ ਜਿਹੜੀ ਅੱਗ ਹੈ ਉਹਨਾਂ ਦਾ ਪੁੱਤ ਦੇਵੇ, ਪਰ ਇੱਥੇ ਨੂੰਹ ਨੇ ਸਭ ਕੁਝ ਖਤਮ ਕਰਤਾ, ਉਹਨਾਂ ਨੂੰ ਪਹਿਲਾਂ ਹੀ ਅੱਗ ਦੇ ਹਵਾਲੇ ਕਰਤਾ। ਹੁਣ ਉਹ ਕਦੀ ਚਾਹ ਕੇ ਵੀ ਇਸ ਪਵਿੱਤਰ ਰਿਸ਼ਤੇ 'ਤੇ ਯਕੀਨ ਨਹੀਂ ਕਰ ਸਕੇਗਾ ਪੂਰੀ ਉਮਰ ਭਰ। ਕੀਤਾ ਇਹ ਬਹੁਤ ਦੁਖਦਾਈ ਸੀ। ਲੋਕ ਸੀਗੇ ਜਿਹੜੇ ਉਸ ਪਿੰਡ ਦੇ, ਉਹਨਾਂ ਦੇ ਘਰ ਅੱਗੋਂ ਕਿੰਨਾ ਟਾਈਮ ਤਾਂ ਲੋਕ ਲੰਘਦੇ ਹੀ ਨਹੀਂ ਸੀ, ਕਿਉਂਕਿ ਉਸੇ ਘਰ 'ਚ ਉਹਨਾਂ ਨੂੰ ਇਹਨਾਂ ਦੀ ਨੂੰਹ ਨੇ ਸਾੜਿਆ ਸੀਗਾ। ਤਾਂ ਲੋਕਾਂ ਨੂੰ ਹਾਲੇ ਵੀ ਕਿਤੇ ਨਾ ਕਿਤੇ ਡਰ ਸੀਗਾ ਕਿ ਉਹਨੇ ਇੰਨਾ ਬੁਰਾ ਕੀਤਾ ਆ। ਲੋਕ ਉਹਨਾਂ ਦੀ ਗਲੀ 'ਚ ਲੰਘਣ ਤੋਂ ਡਰਦੇ ਸੀਗੇ ਕਿ ਅਸੀਂ ਇਸ ਘਰ ਦੇ ਸਾਹਮਣਿਓਂ ਨਹੀਂ ਨਿਕਲਣਾ। ਲੋਕਾਂ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਕੋਈ ਇੰਨਾ ਬੁਰਾ ਵੀ ਕਰ ਸਕਦਾ ਆ। ਹਾਂ, ਦਿਲ 'ਚ ਨਫ਼ਰਤ ਹਰ ਇੱਕ ਦੇ ਹੁੰਦੀ ਹੈ, ਉਹਨਾਂ ਨੂੰ ਮਾਰ ਵੀ ਸਕਦੇ ਸੀਗੇ, ਠੀਕ ਆ, ਪਰ ਉਹਨਾਂ ਨੂੰ ਸਾੜਨ ਦੀ ਕੀ ਜ਼ਰੂਰਤ ਸੀਗੀ? ਔਰ ਉਹ ਵੀ ਉਹਨਾਂ ਦੇ ਬੈੱਡ 'ਤੇ ਹੀ, ਉਹਨਾਂ ਦੇ ਕਮਰੇ 'ਚ ਉਹਨਾਂ ਨੂੰ ਸਾੜ ਦਿੱਤਾ। ਬਹੁਤ ਬੁਰਾ ਸੀਗਾ। ਇਹ ਘਟਨਾ ਸੱਚ ਵਿੱਚ ਹੀ ਬਹੁਤ ਨਿੰਦਣਯੋਗ ਆ। ਅਤੇ ਬਾਅਦ 'ਚ ਜਿਹੜੀ ਪੁੱਛਤਾਛ 'ਚ ਇਹ ਵੀ ਪਤਾ ਚੱਲਦਾ ਆ ਕਿ ਜਿਹੜਾ ਜਸਮੀਤ ਸੀਗਾ ਅਤੇ ਜਿਹੜੀ ਮਨਦੀਪ ਸੀਗੀ, ਇਹਨਾਂ ਨੇ ਘਰੋਂ 19 ਤੋਲੇ ਸੋਨਾ ਸੀਗਾ ਜਿਹੜਾ ਉਹ ਚੋਰੀ ਕੀਤਾ ਸੀਗਾ ਅਤੇ ਨਾਲ ਜਿਹੜੀ ਨਗਦੀ ਸੀਗੀ ਉਹ ਸੀਗੀ 45,000, ਜੋ ਲੈ ਕੇ ਜਸਮੀਤ ਸਿੰਘ ਫਰਾਰ ਹੋ ਗਿਆ ਸੀਗਾ। ਅਤੇ ਇਹਨਾਂ ਨੇ ਇਹ ਵੀ ਕਬੂਲਿਆ ਕਿ ਕੁਛ ਸਾਲ ਪਹਿਲਾਂ ਇਸ ਕੁੜੀ ਦੇ ਪੇਕੇ ਪਰਿਵਾਰ 'ਚ ਵੀ ਚੋਰੀ ਹੋਈ ਸੀਗੀ ਅਤੇ ਉੱਥੇ ਵੀ ਅਣਪਛਾਤੇ ਜਿਹੜੇ ਬੰਦਿਆਂ 'ਤੇ ਸੀਗਾ ਜਿਹੜਾ ਉਹ ਕੇਸ ਸੀਗਾ ਜਿਹੜਾ ਉਹ ਕੀਤਾ ਗਿਆ ਸੀਗਾ, ਪਰ ਇਹ ਬਾਅਦ 'ਚ ਕਬੂਲਦੇ ਹੈ ਕਿ ਉੱਥੇ ਵੀ ਚੋਰੀ ਇਹਨਾਂ ਦੋਨਾਂ ਨੇ ਮਿਲ ਕੇ ਹੀ ਕੀਤੀ ਸੀਗੀ। ਤੁਸੀਂ ਹੁਣ ਸੋਚੋ, ਜਿਹੜੀ ਕੁੜੀ ਆਪਣੇ ਘਰਦਿਆਂ ਦੀ ਨਹੀਂ ਹੋਈ, ਉਹ ਕਿਸੇ ਬਾਹਰ ਵਾਲੇ ਦੀ ਕਿਉਂ ਹੋਏਗੀ? ਉਹਨੇ ਆਪਣੇ ਘਰੋਂ ਦੱਸਿਆ ਕਿ ਮੈਂ ਆਪਣੇ ਘਰੋਂ ਅਸੀਂ 15 ਤੋਲੇ ਸੋਨਾ ਸੀਗਾ ਜਿਹੜਾ ਉਹ ਚੋਰੀ ਕੀਤਾ ਸੀ।
ਪੁਲਿਸ ਨੂੰ ਹਾਲੇ ਉਹ 15 ਤੋਲੇ ਸੋਨਾ ਤਾਂ ਨਹੀਂ ਮਿਲਿਆ, ਪਰ ਖੈਰ ਉਹਦੀ ਤਫਤੀਸ਼ ਆ ਜਿਹੜੀ ਉਹ ਚੱਲ ਰਹੀ ਆ ਹਾਲੇ। ਇਸ ਕੁੜੀ ਨੇ ਸਿਰਫ ਆਪਣੇ ਨਜਾਇਜ਼ ਰਿਸ਼ਤਿਆਂ ਨੂੰ ਛੁਪਾਉਣ ਦੇ ਲਈ ਆਪਣੇ ਸੱਸ ਸਹੁਰੇ ਦਾ ਕਤਲ ਕਰਤਾ, ਉਹਨਾਂ ਨੂੰ ਇੰਨੀ ਬੇਰਹਿਮੀ ਦੇ ਨਾਲ ਸਾੜ ਦਿੱਤਾ। ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀਗਾ, ਇਹਨਾਂ ਤੇ ਹੁਣ ਮੁਕੱਦਮਾ ਚੱਲ ਰਿਹਾ ਆ। ਉਮੀਦ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਲੋਕ ਅੱਗੇ ਤੋਂ ਐਵੇਂ ਦਾ ਕੰਮ ਕਰਨ ਤੋਂ ਪਹਿਲਾਂ 100 ਵਾਰੀ ਸੋਚ ਸਕਣ। ਤੇ ਇਹ ਸੀਗੀ ਅੱਜ ਦੀ ਕਹਾਣੀ। ਨਜਾਇਜ਼ ਰਿਸ਼ਤੇ ਬਣਾਉਣ ਤੋਂ ਪਹਿਲਾਂ 100 ਵਾਰੀ ਸੋਚੋ ਕਿ ਇਹ ਨਜਾਇਜ਼ ਰਿਸ਼ਤੇ ਤੁਹਾਨੂੰ ਅੱਗੇ ਕਿੱਥੋਂ ਤੱਕ ਲੈ ਕੇ ਜਾਣਗੇ, ਕਿਉਂਕਿ ਜੋ ਤੁਹਾਡਾ ਪਰਿਵਾਰ ਹੈ ਉਹ ਕਿਸੇ ਹੋਰ ਨੇ ਕਦੇ ਨਹੀਂ ਬਣ ਜਾਣਾ। ਇਸ ਲਈ ਹਰ ਇੱਕ ਨੂੰ ਇਸ ਕਹਾਣੀ ਤੋਂ ਸਬਕ ਲੈਣਾ ਚਾਹੀਦਾ ਆ ਕਿ ਅਗਰ ਤੁਸੀਂ ਕੁਝ ਵੀ ਬੁਰਾ ਕਰੋਗੇ ਤਾਂ ਉਹਦਾ ਅੰਤ 'ਚ ਅੰਜਾਮ ਇੱਦਾਂ ਦਾ ਹੀ ਹੋਏਗਾ, ਕਿਉਂਕਿ ਜਿਹੜਾ ਕ੍ਰਾਈਮ ਆ ਉਹ ਜ਼ਿਆਦਾ ਦੇਰ ਤੱਕ ਛੁਪਿਆ ਨਹੀਂ ਰਹਿੰਦਾ, ਉਹ ਕਦੇ ਨਾ ਕਦੇ ਤਾਂ ਸਾਹਮਣੇ ਆ ਹੀ ਜਾਂਦਾ ਆ। ਇਸ ਲਈ ਕੋਈ ਵੀ ਕ੍ਰਾਈਮ ਕਰਨ ਤੋਂ ਪਹਿਲਾਂ 100 ਵਾਰੀ ਸੋਚੋ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ।